ਅੱਜ ਸਮਾਜ ਦੀ ਕਹਾਣੀ ਹੈ, ਮੈਨੂੰ ਇੱਕ ਗੱਲ ਚੇਤੇ ਆ ਗਈ ਬਜ਼ੁਰਗਾਂ ਦੇ ਸਤਿਕਾਰ ਪ੍ਰਤੀ। ਸਾਰੇ ਆਪਾਂ ਪਰਿਵਾਰਾਂ ਵਾਲੇ ਬੈਠੇ ਆ, ਸਾਡੇ ਘਰ ਵਿੱਚ ਬਾਪੂ ਵੀ ਨੇ, ਸਾਡੇ ਘਰ ਵਿੱਚ ਬੇਬੇ ਵੀ ਹੈ। ਜਿਹੜੇ ਘਰ ਵਿੱਚ ਮਾਂ ਬਾਪ ਬੈਠੇ ਆ ਨਾ ਜੀ, ਉਹ ਘਰ ਭਾਗਾਂ ਵਾਲਾ ਹੈ। ਜਿਹੜੇ ਘਰ ਵਿੱਚ ਮਾਂ ਪਿਓ ਦਾ ਆਦਰ ਮਾਨ ਕੀਤਾ ਜਾਂਦਾ, ਸਤਿਕਾਰ ਕੀਤਾ ਜਾਂਦਾ, ਉਹ ਘਰ ਭਾਗਾਂ ਵਾਲਾ। ਮੈਨੂੰ ਇੱਕ ਬਹੁਤ ਪਿਆਰੀ ਕਹਾਣੀ ਆ, ਉਹ ਚੇਤੇ ਆ ਗਈ। ਕਹਿੰਦੇ ਆ ਨਾ ਜੀ, ਇੱਕ ਪ੍ਰਾਣੀ ਸੀ, ਉਹਦੇ ਘਰ ਔਲਾਦ ਨਹੀਂ ਹੁੰਦੀ ਸੀ। ਸਮਾਂ ਬਤੀਤ ਹੋਇਆ, ਥੋੜੇ ਸਮੇਂ ਬਾਅਦ ਔਲਾਦ ਹੋ ਗਈ, ਇੱਕ ਬੇਟਾ ਹੋਇਆ ਕਾਫੀ ਸਮੇਂ ਬਾਅਦ। ਤੇ ਉਸ ਪ੍ਰਾਣੀ ਨੇ ਆਪਣੇ ਬੇਟੇ ਨੂੰ ਪੜ੍ਹਾਇਆ, ਪੜ੍ਹਾ ਕੇ ਵੱਡਾ ਕੀਤਾ। ਪੜ੍ਹਾਇਆ ਨਾ ਜਦੋਂ, ਇੱਕ ਦਿਨ ਐਸਾ ਦਿਨ ਆਇਆ, ਕਹਿੰਦੇ ਉਹ ਜਿਹੜਾ ਬੇਟਾ ਸੀ ਸਰਕਾਰੀ ਨੌਕਰੀ ਤੇ ਲੱਗ ਗਿਆ। ਸਰਕਾਰੀ ਨੌਕਰੀ ਮਿਲ ਗਈ। ਸਰਕਾਰੀ ਨੌਕਰੀ ਮਿਲਣ ਦੇ ਨਾਲ ਕਾਰੋਬਾਰ ਸੈੱਟ ਹੋ ਗਿਆ, ਵਿਆਹ ਵੀ ਤਕੜੇ ਘਰ ਵਿੱਚ ਹੋਇਆ। ਜਦੋਂ ਉਸ ਬੱਚੇ ਦਾ ਰਿਸ਼ਤਾ ਕੀਤਾ, ਆਪਣੇ ਬੇਟੇ ਦਾ ਰਿਸ਼ਤਾ ਕੀਤਾ ਨਾ, ਬਾਪੂ ਨੇ ਇੱਕ ਗੱਲ ਮੂੰਹ ਅੱਡ ਕੇ ਕਹੀ। ਬਾਪੂ ਕਹਿੰਦਾ, ਭਾਈ ਮੈਂ ਆਪਣੇ ਬੱਚੇ ਦਾ ਰਿਸ਼ਤਾ ਤੁਹਾਡੇ ਘਰ ਕਰਨ ਲੱਗਿਆ, ਜੋੜਨ ਲੱਗਿਆ। ਮੇਰਾ ਬੇਟਾ ਇੱਕ ਮਹੀਨੇ ਦਾ 60-70 ਹਜ਼ਾਰ ਰੁਪਇਆ ਲੈਂਦਾ ਹੈ। ਸਿਆਣਾ ਸੀ ਬਜ਼ੁਰਗ। ਕਹਿੰਦਾ ਮੇਰੇ ਬੇਟੇ ਨੂੰ ਨਾ ਗੱਡੀ ਦੀ ਲੋੜ ਹੈ, ਨਾ 7-8 ਲੱਖ ਰੁਪਏ ਦੀ ਲੋੜ ਹੈ, ਮੇਰੇ ਬੇਟੇ ਨੂੰ ਕੁਝ ਨਹੀਂ ਚਾਹੀਦਾ, ਬਸ ਸਾਨੂੰ ਇੱਕ ਸਿਆਣੀ ਤੇ ਸਮਝਦਾਰ ਬੇਟੀ ਚਾਹੀਦੀ ਹੈ, ਨੂੰਹ ਚਾਹੀਦੀ ਹੈ। ਗੱਲਾਂ ਬਾਪੂ ਨੇ ਖੋਲੀਆਂ ਨਾ ਪਹਿਲਾਂ ਸਾਰੀਆਂ। ਪਰਿਵਾਰ ਵਾਲੇ ਕਹਿੰਦੇ ਜੀ ਸਾਡੀ ਬੇਟੀ ਤਾਂ ਬੜੀ ਸਿਆਣੀ ਆ, ਪੜ੍ਹੀ ਲਿਖੀ ਹੈ, ਬਹੁਤ ਅੱਛੀ ਹੈ। ਤੇ ਉਸ ਬੱਚੇ ਨੇ ਵੀ ਆਪਣੇ ਬਾਪੂ ਨਾਲ ਇਹੋ ਗੱਲ ਖੋਲੀ ਜਾ ਕੇ, ਰਿਸ਼ਤਾ ਨਾਤਾ ਜਦੋਂ ਜੁੜਿਆ, ਕਹਿੰਦੇ ਵੇਖੋ ਆ ਇਸ ਘਰ ਵਿੱਚ, ਇਸ ਪਰਿਵਾਰ ਵਿੱਚ ਮੈਂ ਰਿਸ਼ਤਾ ਜੋੜ ਰਿਹਾ, ਮੈਨੂੰ ਕੁਝ ਨਹੀਂ ਚਾਹੀਦਾ। ਮੇਰੀ ਮਾਂ ਚੜ੍ਹਾਈ ਕਰ ਗਈ ਸੀ, ਮੇਰਾ ਘਰ ਵਿੱਚ ਇਕੱਲਾ ਬਾਪੂ ਹੈ, ਬਜ਼ੁਰਗ ਹੋ ਗਿਆ, ਮੈਨੂੰ ਕੁਝ ਨਹੀਂ ਚਾਹੀਦਾ, ਨਾ ਗੱਡੀ ਵੀ ਨਹੀਂ ਚਾਹੀਦੀ, ਦਾਜ ਨਹੀਂ ਮੈਨੂੰ ਕੁਝ ਚਾਹੀਦਾ, ਬਸ ਕੇਵਲ ਤੁਹਾਡੀ ਧੀ ਚਾਹੀਦੀ ਹੈ। ਇਸ ਨੂੰ ਇੱਕ ਗੱਲ ਸਮਝਾ ਦਿਓ, ਕਹਿ ਦਿਓ ਵੀ ਇਹ ਮੇਰੇ ਬਾਪੂ ਜੀ ਦਾ ਸਤਿਕਾਰ ਕਰੇ। ਘਰ ਵਿੱਚ ਮੇਰੇ ਬਾਪੂ ਜੀ ਨੇ ਇਕੱਲੇ, ਉਹਨਾਂ ਨੂੰ ਟਾਈਮ ਸਿਰ ਦਵਾਈ ਦੇਣੀ, ਟਾਈਮ ਸਿਰ ਰੋਟੀ ਫੜਾਉਣੀ। ਤੇ ਉਹਨਾਂ ਨੇ ਸਾਰੀਆਂ ਗੱਲਾਂ ਕਬੂਲ ਕੀਤੀਆਂ ਤੇ ਬੜਾ ਧੂਮ ਧਾਮ ਨਾਲ ਬੇਟੇ ਦਾ ਵਿਆਹ ਹੋਇਆ। ਵਿਆਹ ਹੋਇਆ ਤੇ ਕੋਠੀ ਸੋਹਣੀ ਸੀ, ਕੋਠੀ ਨੂੰ ਰੰਗ ਵੀ ਹੋਇਆ, ਬਹੁਤ ਸੋਹਣੀ ਕੋਠੀ ਤਿਆਰ ਕੀਤੀ ਤੇ ਬਜ਼ੁਰਗ ਘਰ ਵਿੱਚ ਬਹਿੰਦਾ ਸੀ ਤੇ ਨੂੰਹ ਰਾਣੀ ਘਰ ਰਹਿੰਦੀ ਸੀ। ਜਿਹੜਾ ਬਾਪੂ ਦਾ ਬੇਟਾ ਸੀ ਉਹ ਰੋਜ਼ਾਨਾ ਨੌਕਰੀ ਤੇ ਚਲਾ ਜਾਂਦਾ ਸੀ, ਸਵੇਰੇ ਨਿਕਲਦਾ ਵਿਚਾਰਾ ਸ਼ਾਮ ਨੂੰ ਵੜਦਾ।
ਇੱਕ ਦਿਨ ਨਾ ਬਜ਼ੁਰਗਾਂ ਦੀ ਆਦਤ ਹੁੰਦੀ ਹੈ ਜੀ, ਬਜ਼ੁਰਗ ਸਿਆਲ ਦੇ ਦਿਨ ਸੀ, ਉਹ ਬਜ਼ੁਰਗ ਨਾ ਵਿਚਾਰਾ ਮੰਜਾ ਡਾਹ ਕੇ ਬਾਹਰ ਬੈਠਾ ਧੁੱਪ ਸੇਕ ਰਿਹਾ ਸੀ। ਤੇਲ ਦੀ ਸ਼ੀਸ਼ੀ ਸੀ ਉਹਦੇ ਕੋਲ, ਹੌਲੀ ਹੌਲੀ ਆਪਣੇ ਸਿਰ 'ਚ ਤੇਲ ਲਾ ਰਿਹਾ ਸੀ ਇਸ ਤਰ੍ਹਾਂ, ਕਿਉਂਕਿ ਸਿਆਲ ਦੇ ਵਿੱਚ ਬਜ਼ੁਰਗ ਵਿਚਾਰੇ ਮਾਲਿਸ਼ ਮੂਲਸ਼ ਕਰਾ ਲੈਂਦੇ ਆ। ਸਿਆਣੇ ਨੇ ਉਹ ਬੱਚੇ, ਉਹ ਪਰਿਵਾਰ ਜਿਹੜੇ ਬਜ਼ੁਰਗਾਂ ਦੀ ਦੇਖਭਾਲ ਕਰਦੇ ਆ। ਮੈਂ ਅਕਸਰ ਕਹਿਣਾ ਹੁੰਦਾ ਜੀ, ਆਪਣੇ ਬਜ਼ੁਰਗਾਂ ਦੀ ਦੇਖਭਾਲ ਜ਼ਰੂਰ ਕਰਿਆ ਕਰੋ, ਉਹਨਾਂ ਦੇ ਨਹੁੰਆਂ ਵੱਲ ਧਿਆਨ ਕਰੋ, ਪੈਰਾਂ ਵੱਲ ਧਿਆਨ ਕਰੋ, ਇਹ ਸਾਡੇ ਫਰਜ਼ ਬਣਦੇ ਆ। ਉੱਦਾਂ ਅਸੀਂ ਕਹਿੰਦੇ ਇੱਥੇ ਜਾ ਕੇ ਇੰਨੀ ਸੇਵਾ ਕੀਤੀ ਮੈਂ ਜੀ, ਠੀਕ ਹੈ, ਗੁਰਦੁਆਰਾ ਸੇਵਾ ਕਰਨਾ ਸਿਖਾਉਂਦਾ, ਕਰੋ ਸੇਵਾ, ਪਰ ਘਰ ਵਿੱਚ ਮਾਂ-ਬਾਪ ਦੀ ਸੇਵਾ ਵੀ ਜ਼ਰੂਰੀ ਆ ਨਾ, ਜਿਹਨੇ ਸਾਨੂੰ ਪਾਲਿਆ, ਵੱਡਾ ਕੀਤਾ। ਇੱਕ ਦਿਨ ਉਹ ਬਜ਼ੁਰਗ ਤੇਲ ਲਾ ਰਿਹਾ ਸੀ ਨਾ, ਤੇਲ ਲਾਉਂਦੇ ਲਾਉਂਦੇ ਉਹ ਬਜ਼ੁਰਗ ਨਾਲ ਕੋਠੀ ਦਾ ਨਵਾਂ ਨਵਾਂ ਪੇਂਟ ਹੋਇਆ ਸੀ, ਨਵਾਂ ਨਵਾਂ ਪੇਂਟ ਹੋਇਆ ਤੇ ਬਜ਼ੁਰਗ ਦਾ ਹੱਥ ਥੰਦੇ ਵਾਲਾ ਹੱਥ ਸੀ, ਤੇਲ ਵਾਲਾ ਹੱਥ, ਇਸ ਤਰ੍ਹਾਂ ਉਹ ਪੇਂਟ ਤੇ ਲੱਗ ਗਿਆ। ਨੂੰਹ ਰਾਣੀ ਭੱਜ ਕੇ ਉੱਠੀ, ਕਹਿੰਦੇ ਬਾਪੂ ਜੀ ਤੁਹਾਨੂੰ ਪਤਾ ਨਹੀਂ, ਕੱਲ ਪੇਂਟ ਕਰਾਇਆ, ਤੁਸੀਂ ਸਾਰਾ ਪੇਂਟ ਖਰਾਬ ਕਰ ਦਿੱਤਾ, ਕੋਠੀ ਦਾ ਰੰਗ ਖਰਾਬ ਕਰ ਦਿੱਤਾ। ਬਾਪੂ ਕਹਿੰਦਾ ਕੀ ਗੱਲ ਹੋ ਗਈ ਧੀਏ? ਮੇਰੇ ਘਰ ਵਾਲੇ ਨੇ ਇੰਨੇ ਪੈਸੇ ਲਾ ਕੇ ਕੋਠੀ ਬਣਾਈ ਆ, ਇੰਨਾ ਮਹਿੰਗਾ ਰੰਗ ਕੀਤਾ, ਤੂੰ ਸੰਧੇ ਵਾਲਾ ਹੱਥ ਲਾ ਕੇ ਕੋਠੀ ਸਾਰੀ ਖਰਾਬ ਕਰ ਦਿੱਤੀ। ਬਾਪੂ ਵਿਚਾਰਾ ਫੇਰ ਨੀਵੀਂ ਪਾ ਕੇ ਬਹਿ ਗਿਆ। ਬਜ਼ੁਰਗਾਂ ਦਾ ਮਨ ਹੁੰਦਾ ਨਾ ਜਿਹੜਾ ਬੱਚਿਆਂ ਵਰਗਾ ਹੋ ਜਾਂਦਾ ਹੈ, ਗੱਲ ਕਈ ਵਾਰ ਦਿਲ ਤੇ ਲੱਗ ਜਾਂਦੀ ਹੈ। ਉਹ ਮਨ ਹੀ ਮਨ ਸੋਚ ਰਿਹਾ ਸੀ, ਜਿਹੜੀਆਂ ਗੱਲਾਂ ਕੀਤੀਆਂ ਸੀ ਉਹ ਗੱਲਾਂ ਤੇ ਬੇਟੀ ਪੂਰੀ ਨਹੀਂ ਉਤਰੀ। ਨੂੰਹ ਰਾਣੀ, ਬੇਟੇ ਨੇ ਵੀ ਬੇਟਾ ਬੜਾ ਪਿਆਰ ਕਰਦਾ ਸੀ ਆਪਣੇ ਬਾਪ ਨੂੰ। ਬਾਪੂ ਨੇ ਕਿਹਾ ਕੋਈ ਗੱਲ ਨਹੀਂ ਧੀਏ, ਫਿਰ ਕਿੱਡੀ ਗੱਲ ਹੋ ਗਈ। ਉਹ ਕਹਿੰਦੀ ਇਹ ਕੋਠੀ ਮੇਰੇ ਘਰ ਵਾਲੇ ਨੇ ਬਣਾਈ ਹੈ, ਮੇਰੇ ਘਰ ਵਾਲੇ ਦੀ 60-70 ਹਜ਼ਾਰ ਰੁਪਏ ਤਨਖਾਹ ਹੈ, ਮੇਰੇ ਘਰ ਵਾਲੇ ਦੀ ਬਹੁਤ ਤਨਖਾਹ ਹੈ। ਬਾਪੂ ਨੇ ਫੇਰ ਕਿਹਾ, ਕਹਿੰਦੇ ਬੇਟਾ ਤਾਂ ਮੇਰਾ ਹੀ ਆ ਉਹ, ਮੈਨੂੰ ਪਤਾ ਮੈਂ ਬੇਟਾ ਕਿਵੇਂ ਪੜ੍ਹਾਇਆ ਗਰੀਬੀ ਦੇ ਵਿੱਚ, ਕਿਵੇਂ ਵੱਡਾ ਕੀਤਾ, ਮਾਂ ਚੜ੍ਹਾਈ ਕਰ ਗਈ ਸੀ, ਮੈਂ ਬੇਟੇ ਦੀ ਮਾਂ ਵੀ ਬਣਿਆ ਤੇ ਪਿਓ ਵੀ ਬਣਿਆ। ਮਨ ਵਿੱਚ ਗੱਲਾਂ ਸੋਚ ਰਿਹਾ, ਕਹਿ ਤਾਂ ਸਕਦਾ ਨਹੀਂ ਵਿਚਾਰਾ। ਤੇ ਉਹ ਕਹਿੰਦਾ ਕੋਈ ਗੱਲ ਨਹੀਂ ਧੀਏ। ਉਹ ਕਹਿੰਦੀ ਕੰਧ ਦਾ ਸਹਾਰਾ ਨਾ ਲਿਆ ਕਰੋ, ਤੇਲ ਵਾਲੇ ਥੰਦੇ ਵਾਲੇ ਹੱਥਾਂ ਨਾਲ ਕੰਧ ਖਰਾਬ ਹੋ ਜਾਂਦੀ ਹੈ। ਇੱਕ ਦਿਨ ਦੁਬਾਰਾ ਫੇਰ ਇੱਕ ਦਿਨ ਐਸਾ ਵਾਪਰਿਆ, ਧਿਆਨ ਨਾਲ ਸੁਣਨਾ, ਜਦੋਂ ਬਜ਼ੁਰਗ ਨਾ ਉਹ ਦੁਬਾਰਾ ਇੱਕ ਦਿਨ ਖੜਾ ਹੋਣ ਲੱਗ ਗਿਆ ਮੰਜੇ ਤੋਂ, ਵੀ ਚੱਲ ਬੈਠੇ ਬੈਠੇ ਕਈ ਵਾਰ ਅਕਲ ਕਾਨ ਹੋ ਜਾਂਦੇ ਆ ਬਜ਼ੁਰਗ। ਉਹ ਕਹਿੰਦੇ ਵੀ ਚਲੋ ਮੈਂ ਗੇੜਾ ਦੇ ਆਨਾ। ਉਸ ਕੰਧ ਕੋਲ ਮੰਜਾ ਡਾਹਿਆ ਹੋਇਆ ਸੀ। ਜਦੋਂ ਕੰਧ ਨੂੰ ਹੱਥ ਲਾਉਣ ਲੱਗਿਆ ਨਾ, ਖੜਾ ਹੋਣ ਲੱਗਿਆ, ਉਹ ਨੂੰਹ ਦੀ ਆਵਾਜ਼ ਕੰਨ ਵਿੱਚ ਯਾਦ ਆ ਗਈ ਵੀ ਮੇਰੀ ਨੂੰਹ ਨੇ ਕਿਹਾ ਸੀ ਪੇਂਟ ਬਹੁਤ ਮਹਿੰਗਾ ਹੈ, ਇਹਨੂੰ ਖਰਾਬ ਨਾ ਕਿਤੇ ਕਰ ਦਿਓ। ਉਹ ਬਜ਼ੁਰਗ ਨੇ ਉੱਠਣ ਲੱਗੇ ਕੰਧ ਦਾ ਸਹਾਰਾ ਨਾ ਤੱਕਿਆ, ਜਦੋਂ ਕੰਧ ਦਾ ਸਹਾਰਾ ਨਾ ਤੱਕਿਆ, ਬਜ਼ੁਰਗ ਬੁਢੇਪਾ ਸੀ, ਬੁੱਢੇ ਹੱਡ ਸੀ, ਉਹ ਬਜ਼ੁਰਗ ਵਿਚਾਰਾ ਮੰਜੇ ਤੋਂ ਡਿੱਗ ਗਿਆ, ਉਹਦਾ ਚੂਲਾ ਟੁੱਟ ਗਿਆ। ਤੜਫਦਾ ਰਿਹਾ ਵਿਚਾਰਾ, ਹੌਲੀ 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 ਮੰਜੇ ਤੇ ਦੁਬਾਰਾ ਫਿਰ ਡਿੱਗ ਗਿਆ। ਨੂੰਹ ਰਾਣੀ ਨੇ ਪੁੱਛਿਆ ਨਹੀਂ, ਸ਼ਾਮਾਂ ਪੈ ਗਈਆਂ, ਪਾਣੀ ਪਾਣੀ ਤੜਫਦਾ ਰਿਹਾ ਕਿੰਨਾ ਚਿਰ ਮੰਜੇ ਤੇ। ਜਦੋਂ ਘਰ ਵਿੱਚ ਬੇਟਾ ਆਇਆ, ਬੇਟੇ ਨੇ ਕਿਹਾ, ਆਪਣੇ ਘਰ ਵਾਲੀ ਨੂੰ ਕਿਹਾ ਕਿ ਬਾਪੂ ਜੀ ਕਿੱਥੇ ਆ, ਅੱਜ ਕੋਈ ਆਵਾਜ਼ ਨਹੀਂ ਆ ਰਹੀ। ਕਹਿੰਦੇ ਬਾਪੂ ਜੀ ਮੰਜੇ ਤੇ ਬੈਠੇ ਹੋਣੇ। ਜਦੋਂ ਬਾਪੂ ਜੀ ਦਾ ਹਾਲ ਵੇਖਿਆ ਨਾ ਬੱਚੇ ਦਾ, ਉਸ ਬੇਟੇ ਦਾ ਮਨ ਭਰ ਗਿਆ। ਕਹਿੰਦੇ ਬਾਪੂ ਜੀ ਕੀ ਗੱਲ ਹੋ ਗਈ, ਰੋ ਕਿਉਂ ਰਹੇ ਹੋ? ਤੁਹਾਨੂੰ ਅੱਜ ਰੋਟੀ ਨਹੀਂ ਦਿੱਤੀ? ਤੁਹਾਨੂੰ ਅੱਜ ਕਿਸੇ ਨੇ ਸੇਵਾ ਸੰਭਾਲ ਤੁਹਾਡੀ ਕੀਤੀ ਨਹੀਂ? ਕਹਿੰਦਾ ਨਹੀਂ ਬੇਟਾ, ਉਹੀ ਮਨ ਭਰ ਗਿਆ। ਜਦੋਂ ਵੇਖਿਆ, ਕਹਿੰਦੇ ਬਾਪੂ ਜੀ ਲੱਤਾਂ ਕੰਮ ਨਹੀਂ ਕਰ ਰਹੀਆਂ? ਉਹ ਕਹਿੰਦੇ ਨਹੀਂ, ਕੰਮ ਨਹੀਂ ਕਰ ਰਹੀਆਂ। ਕੀ ਗੱਲ ਹੋ ਗਈ ਬਾਪੂ, ਤੂੰ ਮੰਜੇ ਤੇ ਬੈਠਾ ਰਹਿਣਾ ਸੀ, ਆਵਾਜ਼ ਮਾਰ ਦੇਣੀ, ਤੁਹਾਡੇ ਕੋਲ ਮੰਜੇ ਤੇ ਸਾਰਾ ਕੁਝ ਪਹੁੰਚ ਜਾਣਾ ਸੀ, ਕੀ ਗੱਲ ਹੋ ਗਈ? ਕਹਿੰਦਾ ਬੇਟਾ ਮੈਂ ਮੰਜੇ ਤੋਂ ਡਿੱਗ ਗਿਆ ਤੇ ਚੂਲਾ ਫ੍ਰੈਕਚਰ ਹੋ ਗਿਆ। ਫੇਰ ਕਿਹਾ ਉਸ ਬੇਟੇ ਨੇ ਬਾਪੂ ਨੂੰ, ਕਹਿੰਦੇ ਬਾਪੂ ਜੀ ਕੰਧ ਦਾ ਸਹਾਰਾ ਲੈ ਲੈਂਦੇ। ਗੱਲ ਸਹਾਰੇ ਦੀ ਸੀ ਨਾ। ਕਹਿੰਦੇ ਬਾਪੂ ਜੀ ਬਜ਼ੁਰਗ ਹੱਡ ਨੇ, ਬੁਢੇਪਾ, ਕੰਧ ਦਾ ਸਹਾਰਾ ਲੈ ਲੈਂਦੇ। ਕਹਿੰਦੇ ਨਹੀਂ ਭਾਈ, ਮੈਂ ਵੈਸੇ ਨਹੀਂ ਕੰਧ ਦਾ ਸਹਾਰਾ ਲਿਆ, ਕਈ ਵਾਰ ਮੇਰੇ ਤੇਲ ਵਾਲੇ ਹੱਥਾਂ ਨਾਲ, ਥੰਦੇ ਵਾਲੇ ਹੱਥਾਂ ਨਾਲ ਕੰਧ ਕਿਤੇ ਖਰਾਬ ਨਾ ਹੋ ਜਾਵੇ। ਕਹਿੰਦੇ ਬਾਪੂ ਜੀ ਫਿਰ ਕੀ ਹੋ ਗਿਆ, ਕੰਧ ਤਾਂ ਦੁਬਾਰਾ ਵੀ ਬਣ ਜਾਊਗੀ, ਪੇਂਟ ਦੁਬਾਰਾ ਹੋ ਜਾਊਗਾ। ਫਿਰ ਇੱਕ ਉਹਨੇ ਮਨ ਹੀ ਮਨ ਭਰ ਗਿਆ ਤੇ ਗੱਲ ਕਹਿ ਦਿੱਤੀ। ਕਹਿੰਦੇ ਬੇਟਾ ਤੇਰੇ ਘਰ ਵਾਲੀ ਕਹਿੰਦੀ ਹੈ ਵੀ ਕੰਧ ਨੂੰ ਥੰਦੇ ਵਾਲੇ ਹੱਥ ਨਾ ਲਾਇਆ ਕਰੋ, ਕੰਧ ਖਰਾਬ ਹੋ ਜਾਂਦੀ ਹੈ। ਮੈਂ ਪਹਿਲਾਂ ਰੋਜ਼ਾਨਾ ਸਹਾਰਾ ਲੈ ਕੇ ਉੱਠ ਪੈਂਦਾ ਸੀ ਤੇ ਬਹਿ ਜਾਂਦਾ ਸੀ, ਅੱਜ ਮੈਂ ਸਹਾਰਾ ਨਹੀਂ ਲਿਆ ਤੇ ਅੱਜ ਮੇਰੀ ਹਾਲਤ ਇਹ ਹੋ ਗਈ। ਬਾਪੂ ਦਾ ਇਲਾਜ ਕਰਾਇਆ, ਬਾਪੂ ਠੀਕ ਹੋ ਗਿਆ। ਬੜੀ ਪਿਆਰੀ ਕਹਾਣੀ ਲਿਖੀ ਕਿਸੇ ਨੇ। ਬਾਪੂ ਠੀਕ ਹੋ ਗਿਆ, ਇਲਾਜ ਵੀ ਕਰਾਇਆ ਤੇ ਬਾਪੂ ਨੇ ਫੇਰ ਕਿਹਾ, ਕਹਿੰਦੇ ਬੇਟਾ ਤੁਸੀਂ ਘਰ ਵਿੱਚ ਕਲੇਸ਼ ਨਾ ਪਾਇਓ, ਮੈਂ ਤਾਂ 4 ਕੁ ਦਿਨਾਂ ਦਾ ਬਸ। ਬਜ਼ੁਰਗ ਦੀ ਸਿਆਣਪ ਵੇਖੋ। ਕਹਿੰਦੇ ਘਰ ਵਾਲੀ ਨਾਲ ਜਾ ਕੇ ਲੜੀਂ ਨਾ, ਚਲੋ ਜੋ ਕੁਝ ਮੇਰੇ ਨਾਲ ਬਣ ਗਿਆ ਠੀਕ ਹੈ। ਤੁਸੀਂ ਵੇਖੋ ਬਜ਼ੁਰਗ ਦਾ ਕਿੱਡਾ ਜਿਗਰਾ ਹੋਣਾ ਉਹਦਾ, ਆਪਣੇ ਬੱਚੇ ਪ੍ਰਤੀ, ਆਪਣੇ ਬੇਟੇ ਪ੍ਰਤੀ ਕਿੱਡਾ ਜਿਗਰਾ ਹੋਣਾ। ਕਹਿੰਦੇ ਘਰ ਵਿੱਚ ਕਲੇਸ਼ ਨਾ ਪਾਇਓ, ਲੜਿਓ ਨਾ, ਜੋ ਕੁਝ ਮੇਰੇ ਨਾਲ ਹੋ ਗਿਆ ਠੀਕ ਹੈ। ਤੇ ਮਨ ਵਿੱਚ ਫਿਕਰ ਤਾਂ ਪੈ ਜਾਂਦੀ ਆ ਨਾ ਫਿਰ। ਉਹਨੇ ਘਰ ਵਾਲੀ ਨੂੰ ਬੜੇ ਔਖੇ ਭਾਰੇ ਸ਼ਬਦਾਂ 'ਚ ਕਿਹਾ, ਕਹਿੰਦੇ ਜਦੋਂ ਰਿਸ਼ਤਾ ਜੋੜਿਆ ਸੀ ਇੱਕ ਗੱਲ ਮੰਗੀ ਸੀ ਵੀ ਮੈਨੂੰ ਗੱਡੀ ਦੀ ਲੋੜ ਨਹੀਂ ਹੈ, ਮੈਨੂੰ ਦਾਜ ਦਹੇਜ ਦੀ ਲੋੜ ਨਹੀਂ ਹੈ, ਬਸ ਮੇਰੇ ਬਾਪੂ ਦੀ ਸੇਵਾ ਕਰਨ ਵਾਲਾ ਕੋਈ ਹੋਵੇ।
ਤੂੰ ਮੇਰੇ ਬਾਪੂ ਨੂੰ ਕੰਧ ਨਾਲ ਹੱਥ ਲਾਣ ਤੋਂ ਰੋਕ ਦਿੱਤਾ, ਸਹਾਰਾ ਲੈਣ ਤੋਂ ਰੋਕ ਦਿੱਤਾ, ਅੱਜ ਮੇਰੇ ਬਾਪੂ ਦੀ ਹਾਲਤ ਵੇਖ ਕੀ ਹੋ ਗਈ। ਉਹ ਕਹਾਣੀਕਾਰ ਨੇ ਬੜਾ ਪਿਆਰਾ ਟਾਈਟਲ ਲਿਖਿਆ, ਦੋ ਹੱਥਾਂ ਦੇ ਨਿਸ਼ਾਨ ਕੰਧ ਉੱਤੇ। ਉਹ ਨਿਸ਼ਾਨ ਨਾ ਭਾਵੇਂ ਬਾਪੂ ਚੜ੍ਹਾਈ ਕਰ ਗਿਆ, ਬਾਪੂ ਦਾ ਅਕਾਲ ਚਲਾਣਾ ਹੋ ਗਿਆ, ਸਭ ਕੁਝ ਵਿਚਾਰਾ ਚਲਾ ਗਿਆ, ਹਰ ਸਾਲ ਕੋਠੀ ਨੂੰ ਜਦੋਂ ਪੇਂਟ ਹੁੰਦਾ ਸੀ ਨਾ, ਇੱਕ ਨਿਸ਼ਾਨ ਬਣਿਆ ਹੋਇਆ ਸੀ ਕੰਧ ਉੱਤੇ। ਜਦੋਂ ਰੰਗ ਕਰਨ ਵਾਲਿਆਂ ਨੇ ਪੁੱਛਣਾ ਵੀ ਆਹ ਇੱਥੇ ਰੰਗ ਕਿਉਂ ਨਹੀਂ ਕਰਾਉਂਦੇ ਤੁਸੀਂ, ਉਹਨੇ ਫਿਰ ਚੁੱਪ ਕਰ ਜਾਣਾ। ਕਹਿੰਦੇ ਇਸ ਕੰਧ ਉੱਤੇ ਮੈਂ ਕਦੇ ਰੰਗ ਨਹੀਂ ਕਰਵਾਵਾਂਗਾ। ਥੋੜ੍ਹੀ ਜਿਹੀ ਜਗ੍ਹਾ ਉਹਨੇ ਛੱਡ ਲਈ, ਕਿਉਂ ਨਹੀਂ ਰੰਗ ਕਰਾਵਾਂਗਾ? ਕਿਉਂਕਿ ਇਸ ਕੰਧ ਉੱਤੇ ਮੇਰੇ ਬਾਪੂ ਦੇ ਹੱਥਾਂ ਦੇ ਨਿਸ਼ਾਨ ਲੱਗੇ ਹੋਏ ਆ। ਇਸ ਬਹਾਨੇ ਮੈਂ ਆਪਣੇ ਬਾਪੂ ਨੂੰ ਯਾਦ ਕਰਦਾ। ਅੱਜ ਬਾਪੂ ਦੀ ਬਦੌਲਤ ਕੋਠੀ ਵਾਲੇ ਵੀ ਹੋ ਗਏ, ਅੱਜ ਬਾਪੂ ਦੀ ਬਦੌਲਤ ਵੱਡੀ ਗੱਡੀ ਵਾਲੇ ਵੀ ਹੋ ਗਏ, ਅੱਜ ਬਾਪੂ ਦੀ ਬਦੌਲਤ ਚੰਗੀ ਨੌਕਰੀ ਵਾਲੇ ਵੀ ਹੋ ਗਏ। ਅੱਜ ਜਿਹਨੇ ਮੇਰੇ ਲਈ ਇੰਨਾ ਕੁਝ ਕੀਤਾ, ਅੱਜ ਉਹ ਨਹੀਂ ਮੇਰੇ ਵਿੱਚ ਹੈਗਾ। ਅੱਜ ਉਹ ਬਾਪੂ ਮੇਰੇ ਸਦਾ ਲਈ ਮੈਨੂੰ ਛੱਡ ਕੇ ਚਲਾ ਗਿਆ। ਹੁਣ ਸਾਖੀ ਆ ਨਾ ਜਿਹੜੀ ਇਹ ਕਹਾਣੀ, ਇਹ ਸਾਡੇ ਸਾਰੇ ਪਰਿਵਾਰਾਂ ਦੀ ਕਹਾਣੀ ਆ ਜੀ। ਭਾਵੇਂ ਕਿਸੇ ਨੇ ਲਿਖੀ ਇਸ ਤਰੀਕੇ ਨਾਲ ਆਏ, ਪਰ ਇਹ ਸਾਰੀ ਕਹਾਣੀ ਸਾਡੇ ਪਰਿਵਾਰਾਂ ਦੀ ਹੈ। ਕਿਤੇ ਐਸੇ ਪਰਿਵਾਰ ਨੇ ਜਿੱਥੇ ਬਜ਼ੁਰਗਾਂ ਦਾ ਸਤਿਕਾਰ ਕੀਤਾ ਜਾਂਦਾ ਹੈ, ਬਜ਼ੁਰਗਾਂ ਦੀ ਸੇਵਾ ਸੰਭਾਲ ਕੀਤੀ ਜਾਂਦੀ ਹੈ। ਸੱਚੀ ਜੀ ਉਹ ਸਵਰਗ ਬਣ ਜਾਂਦਾ ਜਿੱਥੇ ਬਜ਼ੁਰਗਾਂ ਦੀ ਸੇਵਾ ਸੰਭਾਲ ਕੀਤੀ ਜਾਂਦੀ ਹੈ। ਸਮਾਜ।